ਮੁਹਾਲੀ ਜ਼ਿਲ੍ਹਾ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ਾਂ ਤੇ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਖਰੜ ਬਲਾਕ ਦੇ ਪਿੰਡ ਨਿਆਮੀਆਂ ਵਿੱਚ ਕੇਂਦਰ ਸਰਕਾਰ ਵੱਲੋਂ ਕਮਜ਼ੋਰ ਵਰਗਾਂ ਲਈ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਬਾਰੇ ਜਾਣੂ ਕਰਵਾਉਣ ਅਤੇ ਲਾਭਪਾਤਰੀਆਂ ਨੂੰ ਸੇਵਾਵਾਂ ਦੇਣ ਲਈ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਇਆ ਗਿਆ। ਕੈਂਪ ਵਿੱਚ ਲੋਕਾਂ ਨੇ ਜਨਧਨ, ਆਯੁਸ਼ਮਾਨ, ਉਜਵਲਾ ਗੈਸ, ਡਾਕਖਾਨੇ, ਮਾਤਰੂ ਵੰਦਨਾ, ਮਨਰੇਗਾ, ਆਧਾਰ ਬਣਾਉਣ ਤੇ ਅਪਡੇਟ ਕਰਨ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਨੇ ਡਰੋਨ ਵਿਧੀ ਰਾਹੀਂ ਯੂਰੀਆ ਸਪਰੇਅ ਵਿਧੀ ਵੀ ਦੇਖੀ। ਮੁਫਤ ਮੈਡੀਕਲ ਚੈੱਕਅਪ ਕੈਂਪ ਦੌਰਾਨ ਦਵਾਈਆਂ ਵੀ ਦਿੱਤੀਆਂ ਗਈਆਂ। ਪਿੰਡ ਦੀਆਂ ਮਹਿਲਾਵਾਂ ਨੇ ਸਵੈ ਸਹਾਇਤਾ ਗਰੁੱਪ ਸਦਕਾ ਆਪਣੀ ਰੋਜ਼ੀ ਰੋਟੀ ਕਮਾਉਣ ਯੋਗ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਲਾਭਪਾਤਰੀ ਮਹਿਲਾਵਾਂ ਨੇ ਮਿਲੀ ਮੁਫਤ ਟ੍ਰੇਨਿੰਗ ਅਤੇ ਮੁਫਤ ਸਹਾਇਤਾ ਤੇ ਮੁਫਤ ਸਿਲਾਈ ਮਸ਼ੀਨਾਂ ਬਾਰੇ ਮਿਲੀ ਜਾਣਕਾਰੀ ਦਿੰਦਿਆਂ ਪ੍ਰਧਾਨ ਮੰਤਰੀ ਦਾ ਸ਼ੁਕਰੀਆ ਅਦਾ ਕੀਤਾ।
ਜਿਸ ਨਾਲ ਸਾਨੂੰ ਬਹੁਤ ਜ਼ਿਆਦਾ ਸਕੀਮਾਂ ਦਾ ਪਤਾ ਲੱਗਿਆ। ਇਸ ਨਾਲ ਸਾਨੂੰ ਆਯੁਸ਼ਮਾਨ ਕਾਰਡ, ਡਾਕਖਾਨੇ ਵਾਲੀ ਸਕੀਮ, ਨਰੇਗਾ, ਉਜਵਲ ਯੋਜਨਾ, ਇਸ ਬਾਰੇ ਬਹੁਤ ਜ਼ਿਆਦਾ ਇਸ ਨਾਲ ਸਾਨੂੰ ਲਾਭ ਹੋਇਆ।
ਸਾਨੂੰ ਸਾਡੇ ਪਿੰਡ ਵਿੱਚ ਵੈਨ ਆਈ ਹੈ, ਜੋ ਵਿਕਸਿਤ ਭਾਰਤ ਮੋਦੀ ਸਰਕਾਰ ਦੀ ਵੈਨ ਹੈ। ਇਸ ਨਾਲ ਸਾਨੂੰ ਬਹੁਤ ਸਕੀਮਾਂ ਮਿਲੀਆਂ। ਇਸ ਵਿੱਚ ਮੈਡੀਕਲ ਸਕੀਮ ਤੇ ਆਯੁਸ਼ਮਾਨ ਕਾਰਡ, ਡਾਕਖਾਨੇ ਦੀ ਸਕੀਮ ਸਾਨੂੰ ਬਹੁਤ ਜ਼ਿਆਦਾ ਲਾਭ ਹੋਇਆ ਹੈ।
ਅਤੇ ਜਿਵੇਂ ਸਾਡੇ ਪਿੰਡ ਦੇ ਵਿੱਚ ਹੈਲਪ ਸੈਲਫ ਗਰੁੱਪ ਚੱਲ ਹੀ ਰਹੇ ਨੇ ਅਤੇ ਉਹਨਾਂ ਦਾ ਬੜਾ ਬੈਨੀਫਿਟਸ ਮਿਲ ਰਹੇ ਨੇ। ਜਿਵੇਂ ਮੋਦੀ ਦਾ ਆਪਣਾ ਇਹਦੇ ਵਾਲਾ ਸਿਲੰਡਰਾਂ ਵਾਲਾ ਸੀਗਾ ਸਕੀਮ, ਉਹ ਵੀ ਮਿਲੀ ਹੋਈ ਹੈ ਸਾਨੂੰ। ਹਾਂਜੀ, ਉਜਵਲਾ ਸਿਹਤ, ਉਹ ਵੀ ਸਕੀਮ ਮਿਲੀ ਹੋਈ ਹੈ ਜੀ। ਅਤੇ ਹੋਰ ਵੀ ਬਹੁਤ ਸਾਰੀਆਂ ਨੇ ਜੋ ਕਿ ਸਕੀਮਾਂ ਮਿਲੀਆਂ ਨੇ।
ਸ਼ੁਕਰੀਆ।
ਉਹਨਾਂ ਲਈ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਬਹੁਤ ਸਹੂਲਤ ਮਿਲੀ ਹੈ ਬੀਬੀਆਂ।
ਲੋਕਾਂ ਨੇ ਪਿੰਡ ਵਿੱਚ ਵਿਕਸਿਤ ਭਾਰਤ ਵੈਨ ਦੇ ਆਉਣ ਤੇ ਵੱਖ-ਵੱਖ ਕੇਂਦਰੀ ਯੋਜਨਾਵਾਂ ਦੀ ਜਾਣਕਾਰੀ ਲਈ ਸਰਕਾਰ ਦਾ ਧੰਨਵਾਦ ਕੀਤਾ।
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੀਆਂ ਸਕੀਮਾਂ ਸਾਨੂੰ ਦੱਸੀਆਂ।
ਇੱਕ ਸਰਕਾਰੀ ਵੈਨ ਆਈ ਹੈ ਮੋਦੀ ਸਾਹਿਬ ਦੀ ਤੇ ਉਹਨਾਂ ਨੇ ਸਾਨੂੰ ਬਹੁਤ ਕੁਝ ਦੱਸਿਆ ਹੈ, ਸਕੀਮਾਂ ਬਾਰੇ ਦੱਸਿਆ ਹੈ ਤੇ ਮੈਡੀਕਲ ਬਾਰੇ ਵੀ ਦੱਸਿਆ ਹੈ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਸਾਡੀ ਲਾਈਫ ਬੜੀ ਵਧੀਆ ਚੱਲ ਰਹੀ ਹੈ।